ਇਸ ਮੌਕੇ ਤੇ ਸਮਾਣਾ ਵਿਖੇ ਐਸਸੀ ਭਾਈਚਾਰੇ ਦੇ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਗੁਰਪਤਵੰਤ ਸਿੰਘ ਪੰਨੂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਐਸਸੀ ਭਾਈਚਾਰੇ ਦੇ ਆਗੂ ਹਰਪ੍ਰੀਤ ਸਿੰਘ ਅਤੇ ਗੁਰਲਾਲ ਸਿੰਘ ਨੇ ਆਖਿਆ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਪੰਨੂ ਦੇ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਗਈ ਹੈ ਅਤੇ ਉਹਨਾਂ ਆਖਿਆ ਕਿ ਉਸ ਦੇ ਖਿਲਾਫ ਦੇਸ਼ ਧਰੋਹੀ ਦਾ ਮਾਮਲਾ ਦਰਜ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਉਹਨਾਂ ਦੇ ਵੱਲੋਂ ਐਸਡੀਐਮ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਕਿ ਬਾਬਾ ਸਾਹਿਬ ਦੇ ਬੁੱਤ ਦੇ ਨਜ਼ਦੀਕ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲਗਾਈ ਜਾਣੀ ਚਾਹੀਦੀ ਹੈ ਅਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ।
ਪੰਨੂ ਦੇ ਖਿਲਾਫ ਨਾਅਰੇਬਾਜ਼ੀ ਤਾਂ ਕੀਤੀ ਹੈ, ਉਹਨਾਂ ਨੇ ਬਹੁਤ ਸਾਡੇ ਬਾਬਾ ਸਾਹਿਬ ਬਾਰੇ ਬਹੁਤ ਭੱਦੀ ਸ਼ਬਦਾਵਲੀ ਬੋਲੀ ਹੈ। ਤੇ ਇੱਕ ਵਾਰੀ ਅਸੀਂ ਗੁਰਪਤਵੰਤ ਪੰਨੂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਇੱਕ ਵਾਰੀ ਇੰਡੀਆ ਆ ਕੇ ਦੇਖ ਲੈ, ਵੀ ਤੈਨੂੰ ਪਤਾ ਲੱਗ ਜੂਗਾ ਵੀ ਐਸਸੀ ਸਮਾਜ ਕੀ ਹੁੰਦਾ। ਤੇ ਨਾਲੇ ਉਹਨੂੰ ਜੇ ਏਅਰਪੋਰਟ ਦੇ ਉੱਤੋਂ ਅਸੀਂ ਨਾ ਚੱਕ ਲਿਆ ਤਾਂ ਤੁਸੀਂ ਐਸਸੀ ਸਮਾਜ ਨਾ ਸਾਨੂੰ ਜਾਣਿਓ। ਅਸੀਂ ਵਾਰੀ-ਵਾਰੀ ਉਹਨਾਂ ਨੂੰ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਮਾਹੌਲ ਨਾ ਖਰਾਬ ਕਰਨ ਤੇ ਇਹਦੇ ਤੁਰੰਤ ਕਾਰਵਾਈ ਕਰਕੇ ਇਹਨੂੰ ਅੰਦਰ ਕੀਤਾ ਜਾਵੇ ਤੇ ਇਸ ਦੇ ਸਾਰੇ ਜਿੰਨੇ ਪਾਸ ਨੇ ਨਾਗਰਿਕਤਾ ਕਰਕੇ ਇਹਨੂੰ ਦੇਸ਼ ਧਰੋਹੀ ਘੋਸ਼ਿਤ ਕੀਤਾ ਜਾਵੇ। ਤੇ ਟਾਈਮ ਦੇ ਵਿੱਚ ਸਾਡਾ ਸਾਰਾ ਸਮਾਜ, ਬਾਲਮੀਕ ਸਮਾਜ, ਸਾਰੀਆਂ ਜਿੰਨੀਆਂ ਐਸਸੀ ਕਮਿਊਨਿਟੀਆਂ ਨੇ, ਸਾਰੀਆਂ ਸੜਕਾਂ ਤੇ ਆਉਣਗੀਆਂ ਤੇ ਇਹਨਾਂ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਤੇ ਪੰਜਾਬ ਸਰਕਾਰ ਦੀ ਹੋਊਗੀ।
ਜਗਤਾਰ ਲਾਲ ਜੀ।
ਜਗਤਾਰ ਲਾਲ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਨਾਅਰੇਬਾਜ਼ੀ ਕੀਤੀ ਹੈ?
ਨਾਅਰੇਬਾਜ਼ੀ ਗੁਰਪਤਵੰਤ ਪੰਨੂ ਦੇ ਖਿਲਾਫ ਹੈ ਜੀ, ਜਿਹੜਾ ਇਹਨੇ ਅ, ਆਪਣਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਦੇ ਬਾਹਰ ਜਿਹੜੀ ਮੰਦੀ ਸ਼ਬਦਾਵਲੀ ਜਿਹੜੀ ਲਿਖਾ ਕੇ ਤੇ ਜਿਹੜੀ ਤੋੜ ਭੰਨ ਬੁੱਤਾਂ ਦੀ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਇਹ ਬਹੁਤ ਨਿੰਦਣਯੋਗ ਹੈ। ਅਸੀਂ ਪੰਜਾਬ ਸਰਕਾਰ ਤੋਂ ਤੇ ਸੈਂਟਰ ਗਵਰਨਮੈਂਟ ਤੋਂ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਬੰਦੇ ਇਦਾਂ ਦੇ, ਜਿਹੜੇ ਸ਼ਖਸ ਨੇ, ਜਿਹੜੇ ਇਦਾਂ ਦੀਆਂ ਕੁਰੀਤੀਆਂ ਕਰਦੇ ਆ, ਇਦਾਂ ਦੇ ਜਿਹੜੇ ਤੋੜ ਭੰਨ ਬਾਬਾ ਸਾਹਿਬ ਦੇ ਬੁੱਤਾਂ ਨਾਲ ਕਰ ਰਹੇ ਆ, ਇਹਨਾਂ ਦੇ ਕਾਨੂੰਨੀ ਕਾਰਵਾਈ ਤੁਰੰਤ ਕੀਤੀ ਜਾਵੇ। ਜਿਹੜੇ ਬੰਦਿਆਂ ਨੇ ਇੱਥੇ ਲਿਖਿਆ, ਗੁਰਪਤਵੰਤ ਪੰਨੂ ਤਾਂ ਬਾਹਰ ਬੈਠੇ, ਜਿਹੜੇ ਬੰਦਿਆਂ ਨੇ ਇੱਥੇ ਲਿਖਿਆ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਮੈਂ ਉਹੀ ਕਹਿ ਰਿਹਾ, ਮੈਂ ਐਸਐਸਪੀ ਸਾਹਿਬ ਨੂੰ ਲਿਖ ਰਿਹਾ ਇਸ ਬਾਰੇ ਜੀ।
ਧੰਨਵਾਦ।
ਕਦਮ ਹੈ ਜੀ ਜੋ ਅ, ਕੁਝ ਲੋਕ ਜਿਹੜੇ ਨੇ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਕਰ ਰਹੇ ਨੇ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। I will write to S S P ਸਾਹਿਬ ਤੇ ਉਹਨਾਂ ਨੂੰ ਰਿਕੁਐਸਟ ਕਰਾਂਗਾ ਵੀ ਇੱਥੇ ਜਿਹੜੀ ਹੈ ਪ੍ਰੋਪਰ ਪੁਲਿਸ ਫੋਰਸ ਤੈਨਾਤ ਕੀਤੀ ਜਾਏ ਤਾਂ ਕਿ ਇੱਦਾਂ ਦੀ ਮੰਦਭਾਗੀ ਘਟਨਾ ਪਹਿਲਾਂ ਨਾ ਦੁਬਾਰਾ ਨਾ ਹੋਵੇ।
ਸਰ, ਇੱਕ ਹੋਰ ਇਹਨਾਂ ਦੀ ਮੰਗ ਹੈ ਭਰਾਵਾਂ ਦੀ ਕਿ ਵੀ ਜਿਹੜੀ ਇੱਥੇ ਵੀ ਬਾਬਾ ਸਾਹਿਬ ਦਾ ਇੱਥੇ ਵੀ ਜਿਹੜਾ।
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।